ਸਤਿ ਸ਼੍ਰੀ ਅਕਾਲ ਜੀ ਸਵਾਰ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਅੱਜ ਅਸੀਂ ਪੜਾਂਗੇ ਆਧੁਨਿਕ ਕਵੀ ਹੀਰਾ ਸਿੰਘ ਦਰਦ ਜੀ ਬਾਰੇ। ਸਭ ਤੋਂ ਪਹਿਲਾਂ ਦੇਖਦੇ ਹਾਂ ਉਹਨਾਂ ਦਾ ਜਨਮ। ਜਨਮ ਹੋਇਆ ਉਹਨਾਂ ਦਾ ਤੀਹ ਸਤੰਬਰ ਅਠਾਰਾਂ ਸੌ ਉਣਾਨਵੇਂ ਈਸਵੀ ਨੂੰ। ਹੋਇਆ ਕਿੱਥੇ? ਪਿੰਡ ਘਗਰੋਟ, ਜ਼ਿਲ੍ਹਾ ਰਾਵਲਪਿੰਡੀ। ਇਹਨਾਂ ਦੇ ਪਿਤਾ ਜੀ ਦੇ ਨਾਮ ਦੀ ਗੱਲ ਕਰੀਏ ਤੇ ਪਿਤਾ ਜੀ ਦਾ ਨਾਮ ਸੀ ਭਾਈ ਹਰੀ ਸਿੰਘ ਨਿਰੰਕਾਰੀ, ਮਾਤਾ ਜੀ ਦਾ ਨਾਮ ਸੀ ਕਰਤਾਰ ਕੌਰ ਤੇ ਮੌਤ ਹੋਈ ਇਹਨਾਂ ਦੀ ਬਾਈ ਜੂਨ ਉੱਨੀ ਸੌ ਪੈਂਹਠ ਈਸਵੀ ਨੂੰ ਜਲੰਧਰ ਵਿਖੇ। ਸਭ ਤੋਂ ਪਹਿਲਾਂ ਦੇਖਦੇ ਹਾਂ, ਇਹਨਾਂ ਨੇ ਕਹਿੰਦਾ ਸਾਹਿਤਕ ਤੇ ਪੱਤਰਕਾਰੀ ਜੀਵਨ ਜਿਹੜਾ ਹੈ ਇਹਨਾਂ ਨੇ ਉੱਨੀ ਸੌ ਸੱਤ ਈਸਵੀ ਵਿੱਚ ਸ਼ੁਰੂ ਕੀਤਾ ਤੇ ਲਗਭਗ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਕਵਿਤਾਵਾਂ ਜਿਹੜੀਆਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਸੀ। ਤੇ ਸਭ ਤੋਂ ਪਹਿਲਾਂ ਇਹ ਦੁਖੀਆ ਤਖੱਲਸ ਹੇਠ ਕਵਿਤਾਵਾਂ ਲਿਖਦੇ ਸੀ ਤੇ ਬਾਅਦ ਵਿੱਚ ਦਰਦ ਤਖੱਲਸ ਹੇਠ ਦੇਸ਼ ਭਗਤੀ ਤੇ ਧਾਰਮਿਕ ਰੰਗਤ ਵਾਲੀਆਂ ਜਿਹੜੀਆਂ ਕਵਿਤਾਵਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ। ਉੱਨੀ ਸੌ ਪੰਦਰਾਂ ਈਸਵੀ ਵਿੱਚ ਸਕੂਲ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕੀਤਾ ਤੇ ਕਾਮਾਗਾਟਾ ਮਾਰੂ ਦੇ ਸ਼ਹੀਦਾਂ ਲਈ ਅਰਦਾਸ ਕੀਤੀ। ਇਹਦੇ ਕਰਕੇ ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਤੇ ਉੱਨੀ ਸੌ ਵੀਹ ਈਸਵੀ ਵਿੱਚ ਮਾਸਟਰ ਸੁੰਦਰ ਸਿੰਘ ਲਾਇਲਪੁਰੀ, ਮੰਗਲ ਸਿੰਘ ਤੇ ਹੋਰਨਾਂ ਨਾਲ ਮਿਲ ਕੇ ਉਹਨਾਂ ਨੇ ਅਕਾਲੀ ਅਖਬਾਰ ਸ਼ੁਰੂ ਕੀਤਾ ਤੇ ਆਪ ਇਸ ਦੇ ਸਹਾਇਕ ਸੰਪਾਦਕ ਬਣੇ ਸਨ। ਉਸ ਤੋਂ ਬਾਅਦ ਉੱਨੀ ਸੌ ਛੱਬੀ ਈਸਵੀ ਵਿੱਚ ਇਹਨਾਂ ਨੇ ਪੰਜਾਬੀ ਸਾਹਿਤ ਦੀ ਸ਼ੁਰੂਆਤ ਜਿਹੜੀ ਆ ਮਾਸਿਕ ਪੱਤਰ ਫੁਲਵਾੜੀ ਜਾਰੀ ਕਰਕੇ ਕੀਤੀ। ਇਹ ਬਹੁਤ ਇੰਪੋਰਟੈਂਟ ਹੈ, ਪ੍ਰਸ਼ਨ ਆਉਂਦਾ ਹੈ ਪੇਪਰ ਦੇ ਵਿੱਚ ਕਿ ਮਾਸਿਕ ਪੱਤਰ ਫੁਲਵਾੜੀ ਜਿਹੜਾ ਇਹ ਕਿਹਨੇ ਸ਼ੁਰੂ ਕੀਤਾ ਜਾਂ ਕਦੋਂ ਸ਼ੁਰੂ ਹੋਇਆ ਤੇ ਇਹ ਮਾਸਿਕ ਪੱਤਰ ਸੀ ਜਾਂ ਹਫ਼ਤਾਵਾਰੀ ਸੀ ਜਾਂ ਮਹੀਨੇਵਾਰ ਸੀ। ਸੋ ਇਹਨੂੰ ਧਿਆਨ ਨਾਲ ਯਾਦ ਕਰ ਲੈਣਾ। ਉਸ ਤੋਂ ਬਾਅਦ ਉੱਨੀ ਸੌ ਅੱਠ ਈਸਵੀ ਵਿੱਚ ਇਹਨਾਂ ਨੇ ਅੰਮ੍ਰਿਤ ਛਕ ਲਿਆ ਸੀਗਾ ਤੇ ਉੱਨੀ ਸੌ ਚਾਲੀ ਈਸਵੀ ਵਿੱਚ ਮਾਰਕਸਵਾਦੀ ਵਿਚਾਰਧਾਰਾ ਨੂੰ ਅਪਣਾ ਲਿਆ ਸੀ। ਤਾਂ ਇਹ ਜਿਹੜੇ ਭਾਈ ਵੀਰ ਸਿੰਘ ਜੀ ਦੇ ਕੱਟੜ ਆਲੋਚਕ ਸੀਗੇ, ਕਿਉਂਕਿ ਇਹ ਇਹ ਕਹਿੰਦੇ ਸੀਗੇ ਭਾਈ ਵੀਰ ਸਿੰਘ ਜੀ ਨੇ ਸਿਰਫ ਦੇਸ਼ ਭਗਤੀ ਬਾਰੇ ਕੋਈ ਕਵਿਤਾ ਜਾਂ ਕਹਾਣੀ ਨਹੀਂ ਲਿਖੀ, ਸਿਰਫ ਉਹਨਾਂ ਨੇ ਜਿਹੜੇ ਭਾਈ ਵੀਰ ਸਿੰਘ ਜੀ ਨੇ ਕ ਕੁਦਰਤ ਦੀ ਜਿਹੜੀ ਸੁੰਦਰਤਾ ਉਹਦੇ ਬਾਰੇ ਜ਼ਿਆਦਾ ਜਿਹੜੀਆਂ ਕਵਿਤਾਵਾਂ ਲਿਖੀਆਂ ਸੀ, ਤਾਂ ਕਰਕੇ ਉਹਨਾਂ ਦੇ ਜ਼ਿਆਦਾ ਆਲੋਚਕ ਸੀ, ਕੱਟੜ ਆਲੋਚਕ। ਇਹਨਾਂ ਦੇ ਪੂਰੀ ਰਚਨਾ ਜਿਹੜੀ ਆ ਰਾਸ਼ੀ ਸੀਗੀ। ਅਤੇ ਉਸ ਤੋਂ ਬਾਅਦ ਇਹਨਾਂ ਨੇ ਲਿਖਿਆ ਕੀ ਕੀ? ਕਵਿਤਾਵਾਂ ਲਿਖੀਆਂ, ਕਹਾਣੀਆਂ ਲਿਖੀਆਂ, ਜੀਵਨੀਆਂ, ਵਾਰਤਕ, ਆਲੋਚਨਾ ਦੀ ਰਚਨਾ ਕੀਤੀ ਅਤੇ ਜਾਤ ਪਾਤ ਦੇ ਜਿਹੜੇ ਆ ਇਹ ਕੱਟੜ ਵਿਰੋਧੀ ਸੀ। ਇਹਨਾਂ ਦੀਆਂ ਜ਼ਿਆਦਾ ਜਿਹੜੀਆਂ ਕਵਿਤਾਵਾਂ ਆ ਪੰਜਾਬੀ ਅਖਬਾਰ ਜਾਂ ਰਸਾਲਿਆਂ ਵਿੱਚ ਛਪੀਆਂ। ਉਸ ਇਹਨਾਂ ਨੇ ਖਾਲਸਾ ਸੇਵਕ, ਕੌਮੀ ਦਰਦ, ਦੇਸ਼ ਭਗਤ, ਨਵਾਂ ਯੁੱਗ ਅਤੇ ਲਾਲ ਸਵੇਰਾ, ਖਾਲਸਾ ਪਰਦੇਸ਼ੀ ਪਰਚਿਆਂ ਨੂੰ ਵੀ ਸੰਪਾਦਿਤ ਕੀਤਾ। ਇਹਨਾਂ ਦੀਆਂ ਰਚਨਾਵਾਂ ਦੀ ਗੱਲ ਕਰਦੇ ਹਾਂ। ਰਚਨਾਵਾਂ ਇਹਨਾਂ ਦੀਆਂ ਦਰਦ ਸੁਨੇਹੇ ਕਾਵਿ ਸੰਗ੍ਰਹਿ ਉੱਨੀ ਸੌ ਵੀਹ ਈਸਵੀ ਵਿੱਚ, ਹੋਰ ਅਗੇਰੇ ਉੱਨੀ ਸੌ ਪੰਜਾਹ ਈਸਵੀ ਵਿੱਚ ਅਤੇ ਚੋਣਵੇਂ ਦਰਦ ਸੁਨੇਹੇ ਜਿਹੜਾ ਉੱਨੀ ਸੌ ਚੁਰੰਜਾ ਈਸਵੀ ਦੇ ਵਿੱਚ ਪ੍ਰਕਾਸ਼ਿਤ ਹੋਇਆ। ਕਹਾਣੀ ਸੰਗ੍ਰਹਿ ਦੀ ਗੱਲ ਕਰੀਏ ਤਾਂ ਇਹਨਾਂ ਨੇ ਪੰਜਾਬੀ ਸੱਧਰਾਂ, ਕਿਸਾਨਾਂ ਦੀ ਆਹੀ ਜੋ ਉੱਨੀ ਸੌ ਚੁਰਾਨਵੇਂ ਈਸਵੀ ਵਿੱਚ, ਆਸ ਦੀ ਤੰਦ ਜਿਹੜਾ ਉੱਨੀ ਸੌ ਤਰਵੰਜਾ ਈਸਵੀ ਵਿੱਚ ਲਿਖੀ ਆ। ਸਫ਼ਰਨਾਮੇ, ਜੀਵਨੀਆਂ ਤੇ ਯਾਦਾਂ ਦੀ ਗੱਲ ਕਰੀਏ ਤਾਂ ਬ੍ਰਿਜ ਭੂਮੀ ਤੇ ਮਲਾਇਆ ਦੀ ਯਾਤਰਾ ਉੱਨੀ ਸੌ ਅਠਵੰਜਾ ਈਸਵੀ ਵਿੱਚ ਸਫ਼ਰਨਾਮਾ ਲਿਖਿਆ ਇਹਨਾਂ ਨੇ। ਭਾਰਤ ਦੇ ਬੰਦੀ ਛੋੜ, ਨਵੀਨ ਭਾਰਤ ਦੇ ਰਾਸ਼ਟਰੀ ਆਗੂ, ਗਾਂਧੀ ਜੀ ਦੀਆਂ ਸਿਮਰਤੀਆਂ ਤੇ ਮੇਰੀਆਂ ਕੁਝ ਇਤਿਹਾਸਿਕ ਯਾਦਾਂ, ਇਹ ਸੰਸਮਰਨ ਸੀਗਾ ਇਹਨਾਂ ਦਾ।
ਉਸ ਤੋਂ ਬਾਅਦ ਸਭ ਤੋਂ ਪਹਿਲਾਂ ਦੇਖਦੇ ਹਾਂ ਦਰਦ ਸੁਨੇਹੇ। ਦਰਦ ਸੁਨੇਹੇ ਜਿਹੜਾ ਕਾਵਿ ਸੰਗ੍ਰਹਿ, ਉਹਦੇ ਤਿੰਨ ਭਾਗ ਆ ਤੇ ਪ੍ਰਿੰਸੀਪਲ ਤੇਜਾ ਸਿੰਘ ਨੇ ਇਹਦੀ ਭੂਮਿਕਾ ਲਿਖੀ। ਪਹਿਲਾ ਭਾਗ ਛਪਿਆ ਉੱਨੀ ਸੌ ਵੀਹ 'ਚ, ਦੂਜਾ ਉੱਨੀ ਸੌ ਇੱਕੀ 'ਚ ਤੇ ਤੀਜਾ ਉੱਨੀ ਸੌ ਬਾਈ ਵਿੱਚ, ਤੇ ਤੀਜੇ ਭਾਗ ਵਿੱਚ ਕੁੱਲ ਅਠਾਈ ਕਵਿਤਾਵਾਂ ਆ। ਉਸ ਤੋਂ ਬਾਅਦ ਹੋਰ ਅਗੇਰੇ, ਜੋ ਕਿ ਉੱਨੀ ਸੌ ਪੰਜਾਹ ਈਸਵੀ ਵਿੱਚ ਲਿਖਿਆ, ਇਹਦੇ ਚਾਰ ਭਾਗ ਆ। ਨੰਬਰ ਇੱਕ ਤੇ ਸੁੱਤੀ ਕੌਮ ਨੂੰ ਹਲੂਣੇ, ਦੇਸ਼ ਭਗਤੀ ਦੀ ਵਾਓ, ਫੁਟਕਲ ਕਵਿਤਾਵਾਂ ਤੇ ਪਿਆਰੇ ਗੁਰਧਾਰੀ। ਧੰਨਵਾਦ ਸਾਰਿਆਂ ਦਾ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।